NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਜੀਰਾ ਸ਼ਰਾਬ ਫੈਕਟਰੀ ਨੂੰ ਲੈ ਕੇ ਆ ਰਹੀ ਹੈ, ਜਿੱਥੇ ਕਿ ਲੰਬੇ ਸਮੇਂ ਤੋਂ ਲੋਕ ਸੰਘਰਸ਼ ਕਰ ਰਹੇ ਸੀ, ਅਦਾਲਤਾਂ ਦੇ ਵਿੱਚ ਕੇਸ ਵੀ ਚੱਲ ਰਹੇ ਸੀ, ਪਰ ਅੱਜ NGT ਦੇ ਵੱਲੋਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅਦਾਲਤ ਦੇ ਵੱਲੋਂ ਵੱਡੇ ਹੁਕਮ ਸੁਣਾ ਦਿੱਤੇ ਗਏ ਨੇ। ਜੀਰਾ ਸ਼ਰਾਬ ਫੈਕਟਰੀ ਨੂੰ ਢਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦਰਅਸਲ ਪਹਿਲਾਂ ਫੈਕਟਰੀ ਨੂੰ ਬੰਦ ਕੀਤਾ ਜਾਵੇ ਤੇ ਉਸ ਤੋਂ ਬਾਅਦ ਢਾਇਆ ਜਾਵੇ, ਇਸੇ ਤਰੀਕੇ ਦੇ ਜਿਹੜੇ ਹੁਕਮ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਅਦਾਲਤ ਦੇ ਵੱਲੋਂ ਸੁਣਾਏ ਗਏ ਨੇ। ਸਥਾਨਕ ਲੋਕ ਫੈਕਟਰੀ ਨੂੰ ਬੰਦ ਕਰਨ ਦੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਤੇ ਇੱਥੋਂ ਤੱਕ ਕਿ ਸਾਂਝਾ ਮੋਰਚਾ ਸੰਘਰਸ਼ ਦੇ ਵੱਲੋਂ ਲੰਬਾ ਸਮਾਂ ਸੰਘਰਸ਼ ਵੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਜੇਕਰ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪੈਂਦਾ, ਅਸੀਂ ਉੱਥੋਂ ਤੱਕ ਵੀ ਜਾਵਾਂਗੇ, ਪਰ ਜਦੋਂ ਤੱਕ ਇਸ ਫੈਕਟਰੀ ਦਾ ਨਾਮ ਨਿਸ਼ਾਨ ਇੱਥੋਂ ਖਤਮ ਨਹੀਂ ਹੁੰਦਾ, ਪੂਰਨ ਤੌਰ ਤੇ ਬੰਦ ਨਹੀਂ ਕੀਤੀ ਜਾਂਦੀ, ਉਸ ਤੱਕ ਅਸੀਂ ਇਸ ਦਾ ਪਿੱਛਾ ਨਹੀਂ ਛੱਡਾਂਗੇ, ਅਸੀਂ ਇਸ ਤੋਂ ਪੈਰ ਪਿੱਛੇ ਨਹੀਂ ਪੱਟਾਂਗੇ। ਤੇ ਅੱਜ ਬਹੁਤ ਵੱਡਾ ਫੈਸਲਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ। ਜੀਰਾ ਸ਼ਰਾਬ ਫੈਕਟਰੀ ਜਿਹੜੀ ਲੰਬੇ ਸਮੇਂ ਤੋਂ ਸਥਾਨਕ ਲੋਕ ਕਈ ਸਾਲ ਤੋਂ ਸੰਘਰਸ਼ ਵੀ ਕਰ ਰਹੇ ਸੀ, ਲੰਬਾ ਇੱਕ ਮੋਰਚਾ ਵੀ ਚੱਲਦਾ ਤੇ ਅੱਜ ਉਸ ਮੋਰਚੇ ਦੇ ਲੋਕਾਂ ਦੀ ਇਤਿਹਾਸਕ ਜਿੱਤ ਹੋਈ ਆ। ਜੀਰਾ ਸ਼ਰਾਬ ਫੈਕਟਰੀ ਨੂੰ ਢਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਜੀਰਾ ਸ਼ਰਾਬ ਫੈਕਟਰੀ ਦੇ ਹਾਲਾਂਕਿ ਮਾਲਕ ਦੇ ਵੱਲੋਂ, ਜਿਹੜੇ ਉਸ ਧਿਰ ਦੇ ਵੱਲੋਂ ਇੱਕ ਅਪੀਲ ਵੀ ਕੀਤੀ ਗਿਆ ਕਿ ਮੈਨੂੰ ਇੱਕ ਯੂਨਿਟ ਚਲਾਉਣ ਦਿੱਤੀ ਜਾਵੇ, ਪਰ ਉਸ ਨੂੰ ਲੈ ਕੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 15 ਦਿਨ ਦਾ ਸਮਾਂ ਦਿੱਤਾ ਕਿ ਇਸ 15 ਦਿਨ ਦੇ ਸਮੇਂ ਦੇ ਵਿੱਚ ਸਾਰੀ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਸਥਾਨਕ ਲੋਕ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਉਹਨਾਂ ਦੇ ਸਾਰੇ ਬਿਆਨ ਲਏ ਜਾਣਗੇ, ਵਿਚਾਰ ਜਾਣੇ ਜਾਣਗੇ ਕਿ ਇੱਕ ਯੂਨਿਟ ਚਲਾਉਣ ਦੇ ਨਾਲ ਲੋਕਾਂ ਨੂੰ ਨੁਕਸਾਨ ਹੋ ਸਕਦਾ ਜਾਂ ਫਿਰ ਨਹੀਂ, ਸਾਰੇ ਉਸ ਤੋਂ ਬਾਅਦ ਫੈਸਲਾ ਸੁਣਾਇਆ ਜਾਵੇਗਾ। ਪਰ ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਬਹੁਤ ਵੱਡਾ ਫੈਸਲਾ ਜੀਰਾ ਸ਼ਰਾਬ ਫੈਕਟਰੀ ਨੂੰ ਸੁਣਾ ਦਿੱਤਾ ਗਿਆ। ਜੀਰਾ ਸ਼ਰਾਬ ਫੈਕਟਰੀ ਨੂੰ ਲੈ ਕੇ ਫੈਸਲਾ ਸੁਣਾਇਆ ਕਿ ਉਸ ਨੂੰ ਬੰਦ ਕਰਕੇ ਢਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਸਥਾਨਕ ਲੋਕ ਲੰਬੇ ਸਮੇਂ ਤੋਂ ਫੈਕਟਰੀ ਬੰਦ ਕਰਨ ਦੀ ਮੰਗ ਕਰ ਰਹੇ ਸੀ ਤੇ ਅੱਜ ਸਾਂਝਾ ਮੋਰਚਾ ਸੰਘਰਸ਼ ਦੇ ਵੱਲੋਂ ਜਿਹੜੀ ਲੰਬੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਸੀ, ਉਸ ਦੀ ਇੱਕ ਜਿੱਤ ਪ੍ਰਾਪਤ ਹੋਈ ਆ। ਦਰਅਸਲ ਲੰਬੇ ਸਮੇਂ ਤੋਂ ਲੋਕ ਇਹ ਕਹਿ ਰਹੇ ਸੀ ਕਿ ਸਾਡੀ ਇਹ ਇੱਕ ਤਾਂ ਫਸਲਾਂ ਦੀ ਲੜਾਈ ਹੈ ਤੇ ਨਾਲ ਦੀ ਨਾਲ ਨਸਲਾਂ ਦੀ ਵੀ ਲੜਾਈ ਹੈ, ਕਿਉਂਕਿ ਲੋਕ ਇਹ ਕਹਿ ਰਹੇ ਸੀ ਕਿ ਸਾਡੇ ਜਿਹੜਾ ਧਰਤੀ ਹੇਠਾਂ ਬੋਰਾਂ ਦੇ ਵਿੱਚੋਂ ਪਾਣੀ ਨਿਕਲਦਾ, ਉਸ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਨੇ, ਉਸ ਦੇ ਨਾਲ ਜਦੋਂ ਕੈਮੀਕਲਾਂ ਵਾਲਾ ਪਾਣੀ ਲੱਗਦਾ ਫਸਲਾਂ ਨੂੰ, ਫਸਲਾਂ ਖਰਾਬ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਲੋਕ ਕਹਿੰਦੇ ਸੀ ਕਿ ਸਾਡੀ ਨਸਲਾਂ ਦੀ ਲੜਾਈ ਇਸ ਤਰੀਕੇ ਕਿ ਉਹ ਪਾਣੀ ਅਸੀਂ ਘਰਾਂ ਦੇ ਵਿੱਚ ਵੀ ਪੀਂਦੇ ਹਾਂ ਤੇ ਉਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਬੱਚਿਆਂ ਨੂੰ, ਜਿਹੜਾ ਬਜ਼ੁਰਗਾਂ ਨੂੰ ਜਾਂ ਫਿਰ ਆਮ ਨੌਜਵਾਨਾਂ ਨੂੰ ਲੱਗਦੀਆਂ ਨੇ। ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਇਹਨਾਂ ਕੈਮੀਕਲਸ ਦੇ ਨਾਲ ਲੱਗਦੀਆਂ, ਜਾਣੀ ਕਿ ਸਿੱਧੇ ਤੌਰ ਤੇ ਇਲਜ਼ਾਮ ਲੱਗ ਰਹੇ ਸੀ ਕਿ ਬਹੁਤ ਸਾਰੇ ਕੈਮੀਕਲ ਇਸ ਫੈਕਟਰੀ ਦੀ ਜਿਹੜਾ ਪਾਣੀ ਦੇ ਨਾਲ ਧਰਤੀ ਦੇ ਵਿੱਚ ਰਚਦੇ ਨੇ ਤੇ ਫਿਰ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਲੰਬਾ ਸਮਾਂ ਬਹੁਤ ਜ਼ਿਆਦਾ ਚਰਚਿਤ ਮੋਰਚਾ ਪੰਜਾਬ ਦੇ ਵਿੱਚ ਰਹਿੰਦਾ। ਜੀਰਾ ਸ਼ਰਾਬ ਫੈਕਟਰੀ ਦੇ ਜਿਹੜਾ ਵਿਰੁੱਧ ਲੱਗਦਾ, ਬਹੁਤ ਸਾਰੇ ਪੰਜਾਬ ਦੇ ਲੋਕ ਸਮਾਜ ਸੇਵੀ ਉੱਥੇ ਜਾ ਕੇ ਯੋਗਦਾਨ ਵੀ ਪਾਉਂਦੇ ਨੇ ਤੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੋਈ ਆ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਕੇ ਤੇ ਨਾਲ ਦੀ ਨਾਲ ਢਾਉਣ ਦੇ ਹੁਕਮ ਦੀ ਵੀ ਦੇ ਦਿੱਤੇ ਗਏ, ਯਾਨੀ ਕਿ ਢਹਿ ਢੇਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਲੰਬੇ ਸਮੇਂ ਤੋਂ ਲੋਕ ਇਹ ਕਹਿ ਰਹੇ ਸੀ ਕਿ ਭਾਵੇਂ ਸੁਪਰੀਮ ਕੋਰਟ ਜਿੱਥੇ ਵੀ ਜਾਣਾ ਪਵੇ, ਇਸ ਫੈਕਟਰੀ ਨੂੰ ਜਿਹੜਾ ਹਰ ਹਾਲ ਦੇ ਵਿੱਚ ਢਵਾ ਕੇ ਰਹਾਂਗੇ ਤੇ ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਅਦਾਲਤ ਦੇ ਵੱਲੋਂ ਫੈਕਟਰੀ ਨੂੰ ਢਾਉਣ ਦੇ ਹੁਕਮ ਦੇ ਦਿੱਤੇ ਗਏ ਨੇ।